ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਕਿ ਦੱਸਿਆ ਜਾ ਰਿਹਾ ਹੈ ਕਿ ਭਾਜਪਾ ਦੇ ਆਗੂ ਉੱਥੇ ਕੋਈ ਕੈਂਪ ਲਾ ਰਹੇ ਸੀਗੇ ਤੇ ਆਮ ਆਦਮੀ ਪਾਰਟੀ ਅਤੇ ਬੀਜੇਪੀ ਆਮਣੇ ਸਾਹਮਣੇ ਹੁੰਦੀ ਨਜ਼ਰ ਆ ਰਹੀ। ਤੇ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ, ਪੁਲਿਸ ਦੇ ਵੱਲੋਂ ਬੀਜੇਪੀ ਆਗੂਆਂ ਦੇ ਵੱਲੋਂ ਆਗੂਆਂ ਨੂੰ ਬਾਹਰ ਜਿਹੜਾ ਕੀ ਹੈ ਬਾਹਰ ਨਿਕਾਲਿਆ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ ਕਿੰਨਾ ਕੁ ਹਾਈ ਵੋਲਟੇਜ ਹੰਗਾਮਾ ਤੇ ਦੇਖਣ ਨੂੰ ਮਿਲ ਰਿਹਾ। ਦੇਖ ਸਕਦੇ ਹੋ ਧੱਕਾ ਮੁੱਕੀ ਹੋ ਰਹੀ ਹੈ। ਪ੍ਰਵੀਨ ਬਾਂਸਲ ਵੀ ਇਸ ਦੇ ਵਿੱਚ ਮੌਜੂਦ ਨੇ, ਕਪਿਲ ਕਤਿਆਲ ਵੀ ਮੌਜੂਦ ਨੇ ਤੇ ਤਮਾਮ ਜਿਹੜੇ ਬੀਜੇਪੀ ਵਰਕਰ ਨੇ ਅਤੇ ਰਣਜੀਤ ਧੀਮਾਨ ਜੀ ਵੀ ਇੱਥੇ ਪਹੁੰਚੇ ਹੋਏ ਨੇ, ਲੀਡਰ ਆਗੂ ਵੀ ਪਹੁੰਚੇ ਹੋਏ ਨੇ। ਤੁਸੀਂ ਲਗਾਤਾਰ ਤਸਵੀਰਾਂ ਦੇਖ ਰਹੇ ਹੋ ਕਿ ਭਾਜਪਾ ਦੇ ਜਿਹੜੇ ਆਗੂ ਨੇ ਉਹਨਾਂ ਨੂੰ ਜਿਹੜੇ ਕੀ ਹੈ ਥਾਣੇ ਤੋਂ ਬਾਹਰ ਜਿਹੜੇ ਕੀ ਹੈ ਭੇਜਿਆ ਜਾ ਰਿਹਾ ਪੁਲਿਸ ਮੁਲਾਜ਼ਮਾਂ ਦੇ ਵੱਲੋਂ। ਗੱਲਬਾਤ ਕੀ ਹੋਈ ਹੈ ਸਾਰੀ ਜਾਣਾਂਗੇ, ਗੱਲਬਾਤ ਜਾਣੂ ਕਰਾਂਗੇ ਕਿ ਆਖਿਰਕਾਰ ਮਾਮਲਾ ਹੋਇਆ ਕੀ ਹੈ, ਹੋਇਆ ਕੀ ਮਾਮਲਾ ਕੀ ਹੋਇਆ ਵਾ, ਕਿਉਂ ਇਹ ਹੰਗਾਮਾ ਹੋ ਰਿਹਾ ਥਾਣੇ ਦੇ ਅੰਦਰ ਤੇ ਪੁਲਿਸ ਵੱਲੋਂ ਕਿਉਂ ਬਾਹਰ ਕੱਢਿਆ ਜਾ ਰਿਹਾ ਵਾ,
ਇਹ ਤਾਂ ਹੁਣ ਪੁਲਿਸ ਹੀ ਜਾਣਦੀ ਹੈ ਕਿਉਂ ਕੱਢਿਆ ਜਾ ਰਿਹਾ, ਇਹ ਦੱਸਣਗੇ।
ਕੀ ਮਾਮਲਾ ਕੀ ਹੋਇਆ ਸੀਗਾ, ਕੀ ਪੂਰਾ ਮਾਮਲਾ ਹੈ?
ਹੈ ਇਹ ਤਾਂ ਮਾਮਲਾ ਕੀ ਹੈ, ਇੱਕ ਬੰਦਾ ਲੋਕ ਹਿੱਤ ਦਾ ਕੈਂਪ ਲਗਾਇਆ, ਉਹ ਕੈਂਪ ਨੂੰ ਇਹਨਾਂ ਨੇ ਉਹ ਕਰਤਾ।
ਹਾਂਜੀ, ਤੁਸੀਂ ਗੱਲ ਜੋ ਮਰਜ਼ੀ ਕਰੋ, ਸਾਨੂੰ ਕੋਈ ਦਿੱਕਤ ਨਹੀਂ, ਪਰ ਇਹ ਸਾਨੂੰ ਪਰਸਨਲ ਅਟੈਕ ਨਹੀਂ ਸਾਡੇ ਤੇ ਕਰ ਸਕਦੇ।
ਹਾਂ, ਨਹੀਂ ਨਹੀਂ ਪਰਸਨਲ ਤਾਂ ਇਹ ਆ,
ਕੀ ਪੂਰਾ ਪਰਸਨਲ ਕੀ ਪੂਰਾ ਮਾਮਲਾ ਹੈ
ਦੇ ਅੰਦਰ ਅਸੀਂ ਇਹ ਕਿਹਾ, ਤੁਸੀਂ ਤੁਹਾਡਾ ਰਾਈਟ ਹੈ ਧਰਨਾ ਲਾਉਣਾ, ਜੋ ਤੁਸੀਂ ਕਰਨਾ ਉਹ ਤੁਹਾਡਾ ਰਾਈਟ ਹੈ, ਉਹ ਕਰ ਸਕਦੇ ਹੋ, ਪਰ ਇਹ ਗੇਟ ਕਾਊਂਟ ਤੋੜਨ ਦਾ ਕਿਸੇ ਕੋਲ ਰਾਈਟ ਹੈ ਥਾਣੇ ਦਾ? ਆ ਤੁਹਾਡੇ ਸਾਹਮਣੇ ਬਣਾਓ ਗੇਟ ਦੀ, ਕਰੋ ਚੈੱਕ, ਤੁਸੀਂ ਗੇਟ ਚੈੱਕ ਕਰੋ, ਮੈਂ ਬਾਈਟ ਨਹੀਂ ਦੇਣੀ, ਤੁਸੀਂ ਗੇਟ ਚੈੱਕ ਕਰ ਲਓ।
ਭਾਜੀ? ਕੀ ਨਾਮ ਹੈ ਤੁਹਾਡਾ ਸ਼੍ਰੀਮਾਨ ਜੀ? ਨਾਮ ਤੁਸੀਂ ਤੁਸੀਂ ਕਿਹੜੀ
ਤੁਸੀਂ ਲਾਓ ਯਾਰ ਇਹਨੂੰ। ਆ ਤੁਸੀਂ ਤੁਸੀਂ ਗੇਟ ਦਾ ਯਾਰ ਸਾਡੇ ਕੋਲੇ ਮਾਮਲਾ ਕੋਈ ਨਹੀਂ, ਇਹਨਾਂ ਨੂੰ ਪੁੱਛੋ ਕੀ ਮਾਮਲਾ, ਕਾਹ ਤੋਂ ਇਹਨਾਂ ਨੇ ਗੇਟ ਤੋੜਿਆ। ਕਿਸੇ ਪਾਰਟੀ ਤੋਂ ਨਹੀਂ ਜੀ, ਮੈਂ ਮੁਲਾਜ਼ਮ ਹੀ ਆ, ਪਤਾ ਨਹੀਂ, ਇਹਨਾਂ ਨੂੰ ਪੁੱਛੋ ਜਿਹੜੇ ਆਏ ਨੇ ਯਾਰ। ਇਹ ਤਾਂ ਪਰਮਾਨੈਂਟ ਹੀ ਬੰਦ ਨੇ, ਸਾਡੀ ਗੱਡੀਆਂ ਖੜੀਆਂ ਅੰਦਰ, ਆ ਗੱਡੀਆਂ ਖੜੀਆਂ, ਸਾਡਾ ਮਾਲ ਮੁਕੱਦਮਾ ਸਭ ਕੁਝ ਪਿਆ ਇੱਥੇ।
ਅਸੀਂ ਤੁਹਾਨੂੰ ਵੀ ਬਾਹਰ ਇੱਥੇ ਬਿਠਾ ਲੈਣਾ।
ਸਰ ਜੋ ਮਰਜ਼ੀ ਸਰ, ਜੀ ਸਦਕੇ ਸਰ, ਜੀ ਸਦਕੇ ਸਰ, ਜੀ ਸਦਕੇ ਸਰ, ਜੀ ਸਦਕੇ ਸਰ।
ਮੈਂ ਕਹਿੰਦਾ ਮੈਂ ਤੁਸੀਂ ਮੇਰਾ ਸਾਡਾ ਮੈਸੇਜ ਲਾ ਦਿਓ, ਜਿਹੜੇ ਵੀ ਅਫਸਰਾਂ ਦੇ ਕਹਿਣੇ ਤੇ ਤੁਸੀਂ ਕੰਮ ਕਰ ਰਹੇ ਹੋ ਜਾਂ ਜਿਹੜੀ ਸਰਕਾਰ ਦੇ, ਭੁਗਤਣਾ ਪੈਣਾ ਤੁਹਾਨੂੰ ਸਾਰਿਆਂ ਨੂੰ।
ਆ ਜਾਓ ਪਲੀਜ਼, ਆ ਜਾਓ ਸਰ, ਪਲੀਜ਼ ਸਰ, ਆ ਜਾਓ, ਆ ਜਾਓ ਸਰ,
ਤੁਸੀਂ ਇਹ ਜਿਹੜੀ ਧੱਕੇਸ਼ਾਹੀ ਪੰਜਾਬ ਪਹਿਲ ਸੰਤਾਪ
ਪ੍ਰਧਾਨ ਜੀ?
ਸਰ
ਭੁਗਤ ਰਿਹਾ।
ਮਾਮਲਾ ਕੀ ਹੋਇਆ
ਆ ਜਾਓ ਪਲੀਜ਼ ਸਰ।
ਦੇਖੋ, ਉਗਰਵਾਦ ਦੇ ਟਾਈਮ 'ਚ ਅਸੀਂ ਇਹ ਹਾਲਾਤ ਨਹੀਂ ਦੇਖੇ, ਆਹ ਮੀਡੀਆ ਨੂੰ ਵੀ ਧੱਕੇ ਮਾਰ ਰਹੇ ਆ।
ਆਖਿਰਕਾਰ?
ਅਰੇ ਉਸ ਵੇਲੇ ਉਗਰਵਾਦ ਵੇਲੇ ਆਹ ਹਾਲ ਨਹੀਂ ਸੀ, ਇਹ ਧੱਕੇ ਮਾਰ। ਮੈਂ ਇਸੀ ਗੱਲ ਪੁੱਛ ਰਿਹਾ, ਮੈਂ ਆਹ ਫੜੇ ਆ, ਇਹਨਾਂ ਨੂੰ ਪੁੱਛੋ ਵੀ ਸਾਡਾ ਬੰਦਾ ਜ਼ਿਲ੍ਹਾ ਪ੍ਰਧਾਨ ਫੜਿਆ ਕਿਉਂ,
ਆ ਜਾਓ ਬਾਹਰ, ਆ ਜਾਓ ਪਲੀਜ਼। ਨਹੀਂ ਨਹੀਂ ਨਹੀਂ, ਬਾਹਰ ਆ ਜਾਓ ਸਰ ਪਲੀਜ਼,
ਮਾਮਲਾ ਦੱਸ ਦਿਓ,
ਅਰੈਸਟ ਕਿਉਂ ਕੀਤਾ
ਬਾਹਰ ਚਲੋ, ਬਾਹਰ ਚਲੋ, ਆ ਜਾਓ,
ਦੱਸ ਦਿਓ ਕੀ ਹੈ
ਤੁਸੀਂ? ਨਹੀਂ ਨਹੀਂ, ਆਹ ਦੇਖੋ, ਆਹ ਦੱਸੋ ਇਹਨਾਂ ਨੇ ਇਹ ਫੇਸ ਹੀ ਨਹੀਂ ਕਰ ਪਾ ਰਹੇ।
ਦੱਸਾਂਗੇ ਬਾਅਦ ਚੋਂ ਤੁਹਾਨੂੰ, ਬਾਹਰ ਚਲੋ, ਪ੍ਰੈਸ ਕਾਨਫਰੰਸ ਕਰਕੇ ਕਰਾਂਗੇ ਪਲੀਜ਼, ਬਾਹਰ ਬਾਹਰ ਕਾਨਫਰੰਸ ਕਰਾਂਗੇ, ਪ੍ਰੈਸ ਕਾਨਫਰੰਸ ਕਰਾਂਗੇ, ਸਭ ਕੁਝ ਕਰਾਂਗੇ, ਪਹਿਲੇ ਗੇਟ ਬਾਹਰ ਚਲੋ।
ਦੱਸੋ ਕੀ ਮਾਮਲਾ ਹੈ, ਕੀ ਹੈ, ਵੱਡਾ ਅਪਰਾਧੀ ਫੜਿਆ ਜੀ?
ਖੋਲੋ ਯਾਰ ਬਾਈ ਜੀ, ਬਾਈ ਜੀ ਖੋਲੋ ਇੱਕ ਮਿੰਟ, ਇੱਕ ਮਿੰਟ ਬਾਹਰ ਜਾਓ
ਕੋਈ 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 ਵੱਡਾ ਪ੍ਰੈਸ਼ਰ ਹੈ ਤੁਹਾਨੂੰ?
ਨਹੀਂ ਨਹੀਂ, ਮੈਂ
ਬ੍ਰਦਰ ਪਲੀਜ਼, ਆ ਜਾਓ, ਕੋਈ ਗੱਲ ਨਹੀਂ, ਦੱਸ ਦੱਸ ਦੇ ਉਹ ਧੱਕੇ ਨਹੀਂ ਮਾਰਦਾ, ਕੋਈ ਧੱਕੇ ਨਹੀਂ ਮਾਰਦਾ, ਤੁਹਾਨੂੰ ਕਹਿ ਰਿਹਾ ਬਾਹਰ ਆ ਜਾਓ ਮੇਰੇ ਭਰਾ, ਬਾਹਰ ਆ ਜਾ ਪਲੀਜ਼।
ਕੀ ਹੈ ਮੀਡੀਆ ਨੂੰ ਮੀਡੀਆ ਨੂੰ ਧੱਕੇ ਮਾਰੋਗੇ ਤੁਸੀਂ, ਮੀਡੀਆ ਨੂੰ ਧੱਕੇ ਮਾਰੋਗੇ? ਲੋਕਤੰਤਰ ਦਾ ਚੌਥਾ ਥੰਮ੍ਹ ਨੂੰ ਧੱਕਾ ਮਾਰ ਰਹੇ
ਉਹ ਮੇਰੇ ਵੀਰੇ, ਬਾਹਰ ਆ ਜਾਓ, ਆ ਜਾਓ, ਬਾਹਰ ਆ ਜਾਓ, ਆ ਜਾਓ, ਬਾਹਰ ਆ ਜਾਓ।
ਤੁਸੀਂ ਇੱਕੋ ਹੀ ਬੰਦਾ ਫੜਿਆ ਕਿਉਂ ਆ?
ਦੱਸ ਦਿੰਦਾ ਤੁਹਾਨੂੰ ਬਾਹਰ, ਇੱਕ ਮਿੰਟ ਬਾਹਰ ਵੇਟ ਕਰੋ, ਕਰਾਂਗੇ ਸਭ ਕੁਝ ਕਰਾਂਗੇ, ਤੁਸੀਂ ਬਾਹਰ ਵੇਟ ਕਰੋ, ਬਾਹਰ ਵੇਟ ਕਰੋ sir, please sir, sir please sir, please ਬਾਹਰ
ਧਾਰਾ ਦੱਸ ਦੋ। ਮੈਂ ਕਹਿੰਦਾ ਅਰੈਸਟ ਦੱਸ ਦੋ, ਤੁਸੀਂ ਦੱਸ ਦੋ, ਅਸੀਂ ਚਲੇ ਜਾਂਦੇ ਆ। ਸਾਡਾ ਇਹਦੇ ਵਿੱਚ ਕੋਈ ਰੋਲ ਹੀ ਨਹੀਂ। ਆ ਦੇਖੋ, ਇਹ ਦਸ ਮਿੰਟ ਨੇ ਵੀ ਕਿਉਂ ਫੜਿਆ ਹੋਇਆ, ਇਹ ਵੀ ਨਹੀਂ ਦੱਸ ਰਹੇ।
ਐਸਆਈ ਸਾਹਿਬ, ਕੋਈ ਅਪਰਾਧੀ ਫੜਿਆ ਕੋਈ?
ਸਰ, ਪਲੀਜ਼ ਸਰ, ਬਾਹਰ ਪਲੀਜ਼ ਸਰ, ਕੋਈ ਗੱਲ ਨਹੀਂ ਸਰ,
ਨਹੀਂ, ਮੈਂ ਕਹਿੰਦਾ ਕੋਈ ਕ੍ਰਿਮੀਨਲ ਆ, ਕੋਈ ਅਪਰਾਧੀ ਆ।
ਇੱਕ ਮਿੰਟ
ਨਹੀਂ, ਦੱਸੋਗੇ ਕਦੋਂ? ਦੇਖੋ, ਤੁਸੀਂ ਸਾਨੂੰ ਨਹੀਂ ਦੱਸ ਰਹੇ।
ਸਭ ਕੁਝ ਦੱਸਾਂਗੇ। ਦੇਖੋ, ਆਪਾਂ ਕੋਈ ਬਾਹਰਲੇ ਤਾਂ ਨਹੀਂ, ਤੁਹਾਨੂੰ ਵੀ ਪਤਾ ਹੀ ਹੈ।
ਨਹੀਂ ਨਹੀਂ ਮੈਨੂੰ ਪਤਾ, ਪਰ ਮੈਂ ਇਹ ਪੁੱਛਦਾ ਵੀ ਤੁਸੀਂ ਸਾਨੂੰ ਬ- ਸਾਡੇ ਬੰਦੇ ਦਾ ਕ੍ਰਾਈਮ ਤਾਂ ਦੱਸ ਦਿਓ।
ਫੇਰ ਸਭ ਕੁਝ ਦੱਸਾਂਗੇ, ਪਰ ਥੋੜਾ ਪੇਸ਼ੈਂਸ ਤਾਂ ਰੱਖੋ ਨਾ, ਫਿਰ ਪੇਸ਼ੈਂਸ ਤਾਂ ਰੱਖੋ।
ਮੈਂ ਮੈਂ ਅਸੀਂ ਦੋ ਬੰਦੇ ਆ ਜਾਂਦੇ ਆ, ਅਸੀਂ ਚਾਰ ਬੰਦੇ ਆ ਜਾਂਦੇ ਆ।
ਅਸੀਂ ਅਸੀਂ ਅਫਸਰ ਬਾਹਰ ਬੁਲਾ ਲੈਂਦੇ ਹਾਂ, ਤੁਸੀਂ ਵੇਟ ਕਰੋ ਬਸ, ਬਾਹਰ ਵੇਟ ਕਰੋ, ਵੇਟ ਕਰੋ ਬਸ।
ਬੁਲਾਓ ਬੁਲਾਓ, ਤੁਸੀਂ ਚਾਰ ਬੰਦੇ ਆਓ, ਤੁਸੀਂ ਆਓ।
ਨਹੀਂ ਨਹੀਂ, ਆਪਾਂ ਬਾਹਰ ਬੁਲਾਵਾਂਗੇ, ਅਸੀਂ ਬਾਹਰ ਬੁਲਾਵਾਂਗੇ, ਤੁਸੀਂ ਵੇਟ ਕਰੋ।
ਇੱਕ ਇੱਕ ਮਿੰਟ, ਇੱਕ ਮਿੰਟ।
ਅਸ
ਭਾਈ ਜੀ, ਉਹ ਜ਼ਿਲ੍ਹਾ ਪ੍ਰਧਾਨ ਨੇ ਯਾਰ, ਉਹਨਾਂ ਨੂੰ ਤਾਂ ਖੜ ਲੈਣ ਦਿਓ ਯਾਰ।
ਤੁਸੀਂ ਓਏ, ਸਾਡਾ ਜੀ ਸਦਕੇ
ਬਾਕੀ ਸਾਰੇ ਚਲੇ ਗਏ
ਨਹੀਂ
ਸਤਕਾਰ ਹੈ ਉਹਨਾਂ ਦਾ,
ਬਾਹਰ, ਬਾਕੀ ਸਾਰੇ
ਨਹੀਂ,
ਸਾਡਾ ਜੀ ਸਦਕੇ ਸਤਕਾਰ ਆ, ਪਰ ਥੋੜੀ ਦੇਰ ਵੇਟ ਕਰੋ, ਵੇਟ ਕਰੋ ਹਜੇ।
ਫਿਰ ਦੋ ਬੰਦੇ ਤਾਂ ਰਹਿਣ ਦੋ ਅੰਦਰ ਯਾਰ। ਉਹ ਦੋ ਬੰਦੇ ਅੰਦਰ ਰਹਿਣ ਦੋ।
ਨਹੀਂ ਭਾਜੀ, ਹਜੇ ਕੋਈ ਨਹੀਂ ਵੇਟ ਰਹੂਗਾ।
ਉਹ ਭਾਜੀ, ਥਾਣੇ ਦੇ ਬਾਰਡਰ ਤੇ ਖੜੇ ਆ, ਉਹ ਪਾਕਿਸਤਾਨ ਦੇ ਬਾਰਡਰ ਥੋੜਾ ਖੜੇ ਆ, ਪਾਕਿਸਤਾਨ ਥੋੜਾ ਖੜੇ ਹੈਗੇ ਆ।
ਦੇਖੋ ਜੀ, ਮੇਰੀ ਗੱਲ ਸੁਣੋ, ਮੈਨੂੰ ਨਹੀਂ ਪਤਾ ਵੀ ਕਿੰਨਾ ਕੁ ਪਰ- ਇਹਨਾਂ ਦੇ ਉੱਤੇ ਦਬਾਅ ਆ,
ਚਲੋ ਦੋ ਮਿੰਟ ਵੇਟ ਕਰੋ,
ਇਹ ਗੱਲਾਂ ਤਾਲਿਬਾਨ ਚ ਹੁੰਦੀਆਂ ਯਾਰ, ਹਿੰਦੁਸਤਾਨ ਚ ਖੜੇ ਆ ਯਾਰ ਅਸੀਂ।
ਕਿੰਨਾ ਕੁ ਦਬਾਅ ਆ ਵੀ ਸਾਨੂੰ ਇਹ ਨਹੀਂ ਦੱਸਣ ਨੂੰ ਤਿਆਰ ਨਹੀਂ ਗੇ।
ਬਾਹਰ ਇਹਨਾਂ ਨੂੰ ਰੋਕ ਲੈ ਯਾਰ, ਏਦਾਂ ਨਾ ਕਰੋ, ਦੇਖੋ
ਤੁਸੀਂ ਮਾਰੋ ਧੱਕਾ ਜੀ, ਕੱਢੋ ਬਾਹਰ ਮੈਨੂੰ, ਮਾਰੋ ਧੱਕਾ। ਨਹੀਂ ਨਹੀਂ, ਹੈ ਨਾ ਕਰੋ ਫਿਰ। ਦੇਖੋ, ਗੱਲ ਸੁਣ, ਗੱਲ ਜਦ ਜਾਂ ਤਾਂ ਸਾਨੂੰ ਬਿਠਾ ਲਓ ਵੀ ਸਾਨੂੰ ਦੱਸੋ ਭਾਈ, ਨਹੀਂ ਸਾਨੂੰ ਵੀ ਅਰੈਸਟ ਕਰ ਲਓ।
ਕੋਈ ਗੱਲ ਨਹੀਂ ਸਰ,
ਦੋ ਬੰਦੇ ਮੇਨ ਲੈ ਜਾਓ, ਦੋ ਵੀ ਦੋ ਬੰਦੇ ਲੈ ਜਾਓ।
ਪੁੱਛ ਕੇ ਆਉਂਦੇ ਆਪਾਂ, ਦੋ ਮਿੰਟ ਵੇਟ ਕਰ ਲਓ।
ਖੜੇ ਆਰਾਮ ਨਾਲ ਖੜ ਕੇ ਰਹੋ।
ਚਲੋ, ਅਸੀਂ ਵੇਟ ਕਰ ਲੈਂਦੇ
ਨਹੀਂ, ਏਦਾਂ ਨਹੀਂ, ਗੇਟ ਖੁੱਲਾ, ਗੇਟ ਖੁੱਲਾ ਨਹੀਂ ਛੱਡਣਾ ਆਪਾਂ।
ਅੱਛਾ, ਖੜ ਕੇ ਰਹੋ।
ਹਾਂ। ਆਓ ਆਓ, ਵੇਟ ਕਰ ਲੈਂਦੇ।
ਮੈਂ ਆਪ ਬੁਲਾਣਾ ਤੁਹਾਨੂੰ, ਹੋਰ ਮੇਰੀ ਜਾਨ, ਬੁਲਾ ਲੈਂਦੇ ਆ, ਕਿਉਂ ਵੇਟ ਕਰਦੇ? ਮੈਂ ਆਪ ਲੈਣ ਆਉਣਾ ਯਾਰ, ਦੱਸੋ ਲੈ, ਦੋ ਮਿੰਟ ਵੇਟ ਕਰ ਲੈ ਮੇਰੀ ਭਰਾ, ਦੋ ਮਿੰਟ ਵੇਟ ਕਰ ਲੈ ਮੇਰੀ।
ਤਰ੍ਹਾਂ ਜਿਹੜੀ ਕੀ ਆ ਪੁਲਿਸ ਵੱਲੋਂ ਧੱਕੇ ਮਾਰ ਕੇ ਜਿਹੜੀ ਕੀ ਆ ਬਾਹਰ ਕੀਤਾ ਜਾ ਰਿਹਾ ਵਾ ਬੀਜੇਪੀ ਆਗੂਆਂ ਤੇ ਲੀਡਰਾਂ ਵੱਲੋਂ। ਐਸਆਈ ਸਾਹਿਬ, ਗੱਲ ਕੀ ਹੋਈ ਹੈ?
ਦੋ ਮਿੰਟ ਵੀਰੇ, ਦੋ ਮਿੰਟ ਵੇਟ ਕਰ ਲਓ, ਵੇਟ ਕਰ ਲਓ। ਆ ਜਾਓ ਭਾਜੀ ਪਲੀਜ਼, ਅਜੇ ਪਤਾ ਕਰ ਰਹੇ ਹਾਂ ਆਪਾਂ, ਪਤਾ ਕਰ ਰਹੇ ਹਾਂ ਭਾਜੀ, ਭਾਜੀ ਪਤਾ ਕਰ ਰਹੇ ਹਾਂ ਸਭ ਕੁਝ।
ਮਾਮਲਾ ਕੀ ਹੈ? ਕੀ ਮਾੜਾ ਦੱਸਦਾ ਜੀ। ਕੋਈ ਕੋਈ ਅਪਰਾਧੀ ਕੋਈ ਅਪਰਾਧੀ, ਕੋਈ ਮੁਜਰਿਮ ਫੜਿਆ ਜੀ?
ਆ ਜਾਓ ਭਾਈ, ਭਾਈ ਦੋ ਮਿੰਟ ਵੇਟ ਕਰ, ਭਾਜੀ ਦੋ ਮਿੰਟ ਵੇਟ ਕਰ ਲਓ, ਦੋ ਮਿੰਟ ਵੇਟ ਕਰ ਲਓ, ਦੋ ਮਿੰਟ ਵੇਟ।
ਮਾਮਲਾ ਹੈ
ਸਾਨੂੰ ਅਜੇ ਕੁਝ ਨਹੀਂ ਪਤਾ, ਸੁਣ ਲਓ, ਅਫਸਰ ਕਰਨਗੇ ਜੋ ਕਰਨਗੇ, ਉਹਨਾਂ ਨਾਲ ਬਾਈਟ ਲੈ ਲਓ ਤੁਸੀਂ ਬਾਅਦ। ਉਹ ਤਾਂ ਬਿਲਕੁਲ ਵੜੇ ਨੇ, ਤੁਹਾਡੇ ਸਾਹਮਣੇ ਗੇਟ ਤੋੜਿਆ ਉਹਨਾਂ ਨੇ। ਹਾਂ ਬਿਲਕੁਲ ਤੋੜਿਆ, ਕੁੰਡਾ ਤੋੜਿਆ, ਤੁਹਾਡੇ ਸਾਹਮਣੇ ਤੋੜਿਆ ਵਾ, ਦੇਖਿਆ ਹੀ ਹੈ ਤੁਸੀਂ। ਬਾਹਰ ਜਿਹੜੇ ਆਏ ਸੀਗੇ ਬੰਦੇ, ਹੂੰ ਉਹਦੇ ਬਾਰੇ ਮੈਨੂੰ ਨਹੀਂ ਪਤਾ ਜੀ, ਉਹਦੇ ਬਾਰੇ ਮੈਨੂੰ ਨਹੀਂ ਪਤਾ ਸਰ, ਮੈਨੂੰ ਨਹੀਂ ਪਤਾ ਸਰ, ਮੈਨੂੰ ਨਹੀਂ ਪਤਾ। ਉਹ ਆਪਾਂ ਲੈ ਰਹੇ ਹਾਂ ਨਾਲ ਨਾਲ ਕੰਪਲੇਂਟ ਤੁਹਾਡੀ ਹੈਗੀ, ਦੱਸੋ ਫਿਰ ਬਸ ਜਿਹਦੀ ਕੰਪਲੇਂਟ ਹੈਗੀ ਆਪਾਂ ਲਈ ਜਾਂਦੇ ਹਾਂ ਨਾਲ ਨਾਲ। ਬਾਹਰ ਚਲੋ ਪਲੀਜ਼, ਖੋਲ ਦੇ ਯਾਰ।
ਨਹੀਂ, ਮੀਡੀਆ ਦੀ ਕਾਹਦੀ ਕੰਪਲੇਂਟ ਹੋਣੀ ਆ?
ਨਹੀਂ ਕਹਿ ਰਹੇ ਕੰਪਲੇਂਟ ਨਹੀਂ ਲੈ ਰਹੇ, ਮੈਂ ਤਾਂ ਕਹਿ ਰਿਹਾ ਤੁਹਾਡੀ ਹੈਗੀ, ਦੱਸੋ।
ਨਹੀਂ, ਅਸੀਂ ਤੁਹਾਨੂੰ ਮਾਮਲਾ ਪੁੱਛ ਰਹੇ, ਮਾਮਲਾ ਹੈ ਕੀ ਹੈ?
ਮਾਮਲਾ ਮੈਨੂੰ ਨਹੀਂ ਪਤਾ।
ਮੇਰਾ
ਕਿੱਥੇ ਕਿੱਥੇ?
ਉਹ ਬੰਦਾ ਚਾਹੀਦਾ, ਬੰਦਾ ਚਾਹੀਦਾ, ਬੰਦਾ ਚਾਹੀਦਾ।
ਕੱਲ ਦਾ ਕੇਸ ਦਰਜ ਹੋਇਆ, ਕੱਲ ਦਾ।
ਮੇਰਾ ਮੇਰਾ
ਹਾਂ।
ਕਿਹੜਾ
ਜਿਹੜਾ ਰਾਤੀ ਮਰਿਆ, ਸਾਢੇ ਗਿਆਰਾਂ ਵਜੇ।
ਜਿਹੜਾ ਕੱਲ ਐਕਸੀਡੈਂਟ ਹੋਇਆ ਰਾਤ ਦੋ ਸੌ ਫੁੱਟੀ ਰੋਡ ਤੇ, ਦੋ ਸੌ ਫੁੱਟੀ ਰੋਡ ਤੇ ਗੱਡੀ ਹਜੇ ਤੱਕ ਨਹੀਂ ਚੁਕਾਈ।
ਹੈ? ਥਾਣੇ ਦੀ ਆ?
ਹਜੇ ਤੱਕ ਗੱਡੀ ਨਹੀਂ ਚੁਕਾਈ।
ਥਾਣੇ ਦੀ ਇੱਥੇ ਰਿਪੋਰਟ ਦਿੱਤੀ ਹੋਈ ਹੈ, ਸਾਰਾ ਕੁਝ ਦਿੱਤਾ ਹੋਇਆ।
ਸਾਰਾ ਕੁਛ ਆ ਸਾਡੇ ਕੋਲ, ਕੈਮਰੇ ਦੇ ਰਿਕਾਰਡਿੰਗਾਂ ਤੱਕ ਨੇ ਸਾਡੇ ਕੋਲ। ਉਹ ਇੱਕ ਇੱਕ ਮਿੰਟ ਕਰਦੇ ਸਾਰੀ ਸਾਡੀ ਜ਼ਿੰਦਗੀ ਖਰਾਬ ਹੋ ਗਈ, ਸਾਡੀ ਜ਼ਿੰਦਗੀ ਖਰਾਬ ਹੋ ਗਈ ਸਾਰੀ।
ਖੋਲ ਦੋ ਮਰਡਰ ਹੋ ਰਿਹਾ, ਗੇਟ ਖੋਲ ਦੋ ਯਾਰ। ਅਸੀਂ ਸਾਰੇ ਜਾਣੇ ਮੈਟਰ ਖੋਲ ਦੋ।
ਖੋਲੋ ਖੋਲੋ ਹੈ ਵੀਰੇ, ਨਹੀਂ ਥਾਣਾ ਖੋਲੋ। ਇੱਕ ਮਿੰਟ ਖੋਲੋ, ਇੱਕ ਮਿੰਟ ਥਾਣਾ ਖੋਲੋ। ਵਿਸ਼ਵਾਸ ਤੋੜੋ
ਇਹ ਮੈਟਰ ਲੱਗਾ, ਇਹ ਮੈਟਰ ਲੱਗਾ।
ਪੰਜਾਬ ਪੁਲਿਸ,
ਇੱਕ ਮਿੰਟ,
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਇੱਕ ਮਿੰਟ ਸ਼ਾਂਤ ਰਹੋ। ਸੁਣ ਲਓ, ਅਸੀਂ ਕੋਈ ਹੋਰ
ਬਿਲਕੁਲ ਇਹ ਦੇਖ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ ਹਾਈ ਵੋਲਟੇਜ ਹੰਗਾਮਾ ਚੜ ਕੇ ਵੱਧ ਚੁੱਕਾ ਵਾ। ਦੇਖ ਸਕਦੇ ਹੋ ਕਿ ਮਹਿਲਾ ਵੱਲੋਂ ਪੰਜਾਬ ਦੇ Ludhiana ਦੇ ਵਿੱਚ ਦੁਗਰੀ ਥਾਣੇ ਦੇ ਬਾਹਰ ਬੀਜੇਪੀ ਆਗੂ ਅਤੇ ਪੁਲਿਸ ਆਹਮਣੋ ਸਾਹਮਣੇ ਹੋਏ ਨੇ। ਹਾਲਾਂਕਿ ਹਾਈ ਵੋਲਟੇਜ ਹੰਗਾਮਾ ਦੇਖਣ ਨੂੰ ਮਿਲਦਾ ਵਾ, ਪੁਲਿਸ ਵੱਲੋਂ ਬੀਜੇਪੀ ਆਗੂਆਂ ਨੂੰ ਧੱਕਾ ਮਾਰਿਆ ਜਾਂਦਾ ਹੈ। ਪ੍ਰਵੀਨ ਬਾਂਸਲ ਮੇਰੇ ਨਾਲ ਜੁੜ ਚੁੱਕੇ ਨੇ। ਮਾਮਲਾ ਆਖਿਰਕਾਰ ਹੋਇਆ ਕੀ ਹੈ ਸਾਰਾ ਜਾਣਨਾ। ਮਾਮਲਾ ਕੀ ਹੋਇਆ ਵਾ? ਧੱਕੇ ਮਾਰੇ ਗਏ ਨੇ, ਆਹਮਣੋ ਸਾਹਮਣੇ ਹੋਏ ਹੋ ਤੁਸੀਂ ਦੋਨੋਂ, ਕੀ ਪੂਰਾ ਮਾਮਲਾ ਹੋ ਗਿਆ?
ਨਹੀਂ, ਕੋਈ ਆਹਮਣੇ ਸਾਹਮਣੇ ਵਾਲੀ ਗੱਲ ਨਹੀਂ ਹੈ। ਸਾਡਾ ਇੱਕ ਪ੍ਰਧਾਨ ਸੰਨੀ ਕੈਂਥ ਜੀ, ਜਿਹੜੇ ਦਿਹਾਤੀ ਲੁਧਿਆਣੇ ਦੇ ਪ੍ਰਧਾਨ ਹੈ, ਉਹਨਾਂ ਨੇ ਜਿਹੜੀਆਂ ਕੇਂਦਰ ਦੀਆਂ ਸਕੀਮਾਂ ਨੂੰ ਲੈ ਕੇ ਉਹ ਬੈਨੀਫੀਸ਼ਰੀਆਂ ਤੱਕ ਪਹੁੰਚਣ, ਉਹਨਾਂ ਦਾ ਇੱਕ ਕੈਂਪ ਲਾਇਆ ਸੀਗਾ। ਔਰ ਇਹ ਵੈਸੇ ਹੀ ਭਾਰਤੀ ਜਨਤਾ ਪਾਰਟੀ ਦਾ ਹਰ ਕਾਰਜਕਰਤਾ ਇਹ ਕੋਸ਼ਿਸ਼ ਕਰਦਾ ਹੈ ਕਿ ਜਿਹੜੀਆਂ ਸਕੀਮਾਂ ਚਾਹੇ ਕੇਂਦਰ ਦੀਆਂ ਹੋਣ, ਚਾਹੇ ਪ੍ਰਦੇਸ਼ ਦੀਆਂ ਹੋਣ, ਚਾਹੇ ਸੂਬੇ ਦੀਆਂ ਹੋਣ, ਉਹ ਸਕੀਮਾਂ ਨੂੰ ਜਨਤਾ ਤੱਕ ਪਹੁੰਚਾਇਆ ਜਾਵੇ ਤੇ ਉਹ ਜਨ ਉਹ ਸਕੀਮਾਂ ਲੈਣ ਵਾਸਤੇ ਉਹਨਾਂ ਦੀ ਮਦਦ ਕੀਤੀ ਜਾਵੇ। ਤੋ ਅਸੀਂ ਇਹ ਸ਼ੁਰੂ ਤੋਂ ਕਰਦੇ ਆਏ ਹਾਂ ਤੇ ਇੱਦਾਂ ਦਾ ਇੱਕ ਕੈਂਪ ਸੰਨੀ ਕੈਂਥ ਜੀ ਨੇ ਲਾਇਆ ਸੀ। ਲੇਕਿਨ ਜਿਸ ਤਰ੍ਹਾਂ ਦੀ ਦਿੱਲੀ ਤੋਂ ਆ ਕੇ ਸਾਡੇ ਪੰਜਾਬ ਦੀ ਸਰਕਾਰ ਤੇ ਪੰਜਾਬ ਤੇ ਰਾਜ ਕਰਨਾ ਚਾਹੁੰਦੇ ਆ, ਕਿਉਂਕਿ ਦਿੱਲੀ ਦੇ ਲੋਕਾਂ ਨੇ ਭਜਾਤਾ ਸਿਸੋਦੀਏ ਤੇ ਕੇਜਰੀਵਾਲ ਵਰਗੇ, ਤੇ ਉਹਨਾਂ ਨੇ ਇੱਕ ਬਿਆਨ ਦਿੱਤਾ ਸੀ ਕਿ ਅਸੀਂ ਸਾਮ ਦਾਮ ਦੰਡ ਭੇਦ ਵੀ ਲਾਠੀ ਦੇ ਨਾਲ ਵੀ, ਗੁੰਡਾਗਰਦੀ ਦੇ ਨਾਲ ਵੀ, ਬਦਮਾਸ਼ੀ ਦੇ ਨਾਲ ਵੀ ਤੇ ਗੈਂਗਸਟਰਾਂ ਨੂੰ ਨਾਲ ਲੈ ਕੇ ਅਸੀਂ ਧੱਕੇ ਨਾਲ ਦੁਬਾਰਾ ਸਰਕਾਰ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਸੋ ਉਹਨਾਂ ਨੇ ਧੱਕਾ ਸ਼ੁਰੂ ਕਰਤਾ ਤੇ ਜਿਹੜਾ ਵੀ ਕੋਈ ਇਸ ਤਰ੍ਹਾਂ ਦਾ ਬੰਦਾ ਸਮਾਜ ਲਈ ਕੰਮ ਕਰਦਾ ਹੈ, ਦੇਸ਼ ਲਈ ਕੰਮ ਕਰਦਾ ਜਾਂ ਪਾਰਟੀ ਲਈ ਕੰਮ ਕਰਦਾ, ਉਹਨਾਂ ਉੱਪਰ ਝੂਠੇ ਸੱਚੇ ਪਰਚੇ ਬਣਾਉਣ ਦੀ ਇਹਨਾਂ ਨੇ ਕੋਸ਼ਿਸ਼ ਕੀਤੀ ਹੈ। ਸੋ ਉਹਦੇ ਖਿਲਾਫ ਅੱਜ ਅਸੀਂ ਇਕੱਠੇ ਹੋਏ ਹਾਂ। ਇਸ ਤਰ੍ਹਾਂ ਦੇ ਜਨਹਿੱਤ ਦੇ ਕੰਮ, ਇੱਦਾਂ ਦੇ ਸਮਾਜ ਦੇ ਕੰਮ ਹਮੇਸ਼ਾ ਅਸੀਂ ਕਰਦੇ ਰਵਾਂਗੇ। ਆਪ ਸਰਕਾਰ ਜਿਹੜੇ ਲੁਟੇਰਿਆਂ ਦੀ ਸਰਕਾਰ ਆ, ਉਹ ਜਿੰਨਾ ਮਰਜ਼ੀ ਕੋਸ਼ਿਸ਼ ਕਰ ਲੇ, ਭਾਰਤੀ ਜਨਤਾ ਪਾਰਟੀ ਦਾ ਕੋਈ ਵੀ ਕਾਰਜਕਰਤਾ ਉਹ ਹਮੇਸ਼ਾ ਇਸ ਕੰਮ ਦੇ ਲਈ ਵਚਨਬੱਧ ਹੈ।
ਅੱਛਾ, ਇਹ ਕੈਂਪ ਲਾਣਾ ਇਹਨਾਂ ਨੂੰ ਭਾਰੀ ਪੈ ਗਿਆ ਕਿ ਪੁਲਿਸ ਨੇ ਬਾਹਰ ਧੱਕੇ ਮਾਰਦੇ ਕਰਤੇ ਉਹਨਾਂ ਨੂੰ ਕੀ ਅਰੈਸਟ ਕਰ ਲਿਆ ਗਿਆ?
ਨਹੀਂ ਨਹੀਂ, ਕਿਉਂਕਿ ਸਭ ਲੋਕ ਧਰਨਾ ਮਾਰੀ ਬੈਠੇ ਸੀਗੇ ਤੇ ਇੰਨੇ 'ਚ ਉਹਨਾਂ ਨੇ ਗੇਟ ਖੋਲ੍ਹਿਆ ਤਾਂ ਸਭ ਕਾਰਜਕਰਤਾ ਅੰਦਰ ਚਲੇ ਗਏ। ਲੇਕਿਨ ਪੁਲਿਸ ਦਾ ਕਹਿਣਾ ਸੀ ਵੀ ਨਹੀਂ, ਅਸੀਂ ਨਹੀਂ ਗੇਟ ਖੋਲ੍ਹਿਆ ਹੈਗਾ, ਇਹ ਗੇਟ ਉਹਨਾਂ ਤੋਂ ਕੁਝ ਬੰਦਿਆਂ ਨੂੰ, ਕੋਈ ਬੰਦਾ ਬਾਹਰ ਆ ਰਿਹਾ ਹੋਊਗਾ, ਕੋਈ ਇਸ ਤਰ੍ਹਾਂ ਦਾ ਸੀਗਾ। ਲੇਕਿਨ ਜਿਸ ਤਰ੍ਹਾਂ ਉਹਨਾਂ ਨੇ ਕਿਹਾ ਵੀ ਨਹੀਂ ਜੀ, ਧਰਨਾ ਤੁਸੀਂ ਬਾਹਰ ਲਾਣਾ, ਤਾਂ ਸਾਰੇ ਕਾਰਜਕਰਤਾ ਦੁਬਾਰਾ ਬਾਹਰ ਆ ਕੇ ਬਹਿ ਗਏ।
ਅੱਛਾ, ਕਹਿੰਦੇ ਕਹਿ- ਕਹਿੰਦੇ ਗੇਟ ਗੂਟ ਤੋੜਿਆ ਗਿਆ ਸਾਡਾ, ਪਰ ਸਰਕਾਰੀ ਪ੍ਰਾਪਰਟੀ ਤੋੜੀ ਗਈ।
ਨਹੀਂ ਨਹੀਂ, ਐਸਾ ਕੁਝ ਨਹੀਂ ਹੈ, ਫੋਟੋਆਂ ਤੁਹਾਡੇ ਕੋਲ ਹੈ। ਐਸਾ ਕਿਸੇ ਕਾਰਜਕਰਤਾ ਨਹੀਂ, ਸਾਡੇ ਸਭ ਕਾਰਜਕਰਤਾ ਜ਼ਿੰਮੇਦਾਰ ਕਾਰਜਕਰਤਾ, ਇਹ ਸਾਡੇ ਆਪ ਦੇ ਕਾਰਜਕਰਤਾ ਨਹੀਂ ਹੈ ਕਿ ਜਿਹੜੇ ਇਹੋ ਜਿਹਾ ਕੰਮ ਕਰਨਗੇ। ਉਹ ਲੋਕਤੰਤਰ ਦੇ ਤਰੀਕੇ ਦੇ ਨਾਲ, ਉਹ ਪਹਿਲਾਂ ਵੀ ਧਰਨਾ ਡੇਢ ਘੰਟਾ ਹੋ ਗਿਆ ਧਰਨਾ ਲਾਏ ਨੂੰ, ਗੇਟ ਖੁੱਲਿਆ ਤਦ ਅੰਦਰ ਗਏ ਆ, ਤੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਬਾਹਰ ਆ ਜਾਓ, ਤਾਂ ਅਸੀਂ ਸਾਰੇ ਕਾਰਜਕਰਤਾ ਨੂੰ ਅਸੀਂ ਬਾਹਰ ਲੈ ਆਏ।
ਅੱਛਾ ਅ, ਬਾਂਸਲ ਸਾਹਿਬ, ਅ, ਕੈਂਪ ਲਾ- ਅ, ਕੈਂਪ ਤੁਸੀਂ ਜਦੋਂ ਲਾ ਰਹੇ ਸੀ, ਉੱਥੇ ਕੋਈ ਸ਼ਰਾਰਤੀ ਅਨਸਰ ਪਹੁੰਚੇ ਸੀ?
ਨਹੀਂ, ਕੋਈ ਸ਼ਰਾਰਤੀ ਅਨਸਰ ਨਹੀਂ, ਕੋਈ ਹਰ ਇਲਾਕੇ ਦੇ ਲੋਕ ਹੈ, ਕਿਸੇ ਤਰ੍ਹਾਂ ਦੀ ਵੀ ਗੱਲ ਕਰ ਸਕਦੇ ਆ। ਕੋਈ ਨਹੀਂ ਕਿ ਗੱਲ ਇਸ ਤਰ੍ਹਾਂ ਦੀ ਕੋਈ ਹੋਈ ਹੈ ਮੌਕੇ ਤੋਂ ਮੇਰੇ ਧਿਆਨ 'ਚ ਨਹੀਂ ਹੈ।
ਬਿਲਕੁਲ, ਪ੍ਰਵੀਨ ਬਾਂਸਲ ਸੀਗੇ, ਹੋਰ ਵੀ ਆਗੂ ਬੈਠੇ ਨੇ। ਕੀ ਨਾਮ ਹੈ ਤੁਹਾਡਾ?
ਦਿਨੇਸ਼ ਸਰਪਾਲ।
ਕੀ ਹੋਇਆ ਕੀ ਸੀਗਾ ਸਰਪੰਚ?
ਹੋਇਆ ਇਹ ਹੈ ਜੀ, ਪੰਜਾਬ ਪੰਜਾਬ ਸਰਕਾਰ ਜਿਹੜੀ ਪੰਜਾਬ ਸਰਕਾਰ ਬੁਖਲਾ ਗਈ ਹੈ। ਬੁਖਲਾ ਇਸ ਕਰਕੇ ਗਈ ਹੈ ਕਿ ਕਿਸ ਤਰ੍ਹਾਂ ਪੰਜਾਬ ਦੇ ਕਿਸਾਨ, ਪੰਜਾਬ ਦਾ ਪੇਂਡੂ ਹਲਕਾ, ਕਿਸ ਤਰ੍ਹਾਂ ਸ਼ਹਿਰੀ ਹਲਕਾ ਭਾਰਤੀ ਜਨਤਾ ਪਾਰਟੀ ਨੂੰ ਹੱਥੋਂ ਹੱਥੀ ਲੈ ਰਿਹਾ। ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਜੋ ਜਨਹਿੱਤ ਦੇ ਕੰਮ, ਜੋ ਮੋਦੀ ਸਰਕਾਰ ਦੀਆਂ ਸਕੀਮਾਂ ਜਿਹੜੀਆਂ ਪੰਜਾਬ ਦੇ ਵਿੱਚ ਇਹਨਾਂ ਨੇ ਸਹੀ ਤਰੀਕੇ ਨਾਲ ਲਾਗੂ ਨਹੀਂ ਕੀਤੀਆਂ, ਉਹ ਲੋਕਾਂ ਦੇ ਕੰਮ ਲੋਕਾਂ ਵਾਸਤੇ, ਕਿਸਾਨ ਵਾਸਤੇ, ਮਜ਼ਦੂਰ ਵਾਸਤੇ, ਆਯੁਸ਼ਮਾਨ ਕਾਰਡ ਲਾ ਲਓ, ਆਪਣਾ ਜਿਹੜੇ ਵੀ ਕਾਰਡ ਸਾਰੇ ਸਾਰੇ ਹੀ ਤੁਹਾਡਾ ਸ਼ਰਮ ਕਾਰਡ ਲੈ ਲਓ ਜਾਂ ਹੋਰ ਜਿੰਨੀਆਂ ਵੀ ਫੈਸਿਲਿਟੀਆਂ ਲੋਕਾਂ ਤੱਕ ਪਹੁੰਚਾਉਣ ਵਾਸਤੇ ਇਹ ਕੈਂਪ ਲਾਏ ਸੀ। ਤੇ ਉੱਥੇ ਇਹਨਾਂ ਨੂੰ ਪੰਜ ਤੀਹ ਹਲਕਿਆਂ ਦੇ ਵਿੱਚ ਇਹ ਸਾਡੀ ਯੋਜਨਾ ਚੱਲ ਰਹੀ ਸੀ ਤੇ ਉਹਨਾਂ ਦੇ ਉਹ ਬੁਖਲਾ ਗਏ। ਉਹ ਬੁਖਲਾ ਇਸ ਕਰਕੇ ਗਏ ਕਿ ਜਿਸ ਤਰ੍ਹਾਂ ਪਿੰਡਾਂ ਦੇ ਵਿੱਚ ਲੋਕ ਹੁਮ ਹੁਮਾ ਕੇ ਸਾਡੇ ਕੈਂਪਾਂ ਦੇ ਵਿੱਚ ਆ ਰਹੇ ਆ, ਲੱਖਾਂ ਦੀ ਤਾਦਾਦ ਦੇ ਵਿੱਚ, ਅਬ ਥੋੜ੍ਹੇ ਹੀ ਦਿਨਾਂ ਦੇ ਵਿੱਚ ਲੋਕਾਂ ਨੇ ਉਸ ਆਯੁਸ਼ ਉਸ ਨਾਲ ਫੈਸਿਲਿਟੀਆਂ ਨੂੰ ਅਵੇਲ ਕਰ ਲਿਆ, ਲੈ ਲਿਆ, ਔਰ ਜਿਹੜੇ ਵੀ ਸਾਡੇ ਕਾਰਜਕਰਤਾ ਲਗਾ ਰਹੇ ਸੀ ਉਹਨਾਂ ਨਾਲ ਸਿੱਧਾ ਕਿਸਾਨਾਂ ਦਾ ਰਾਬਤਾ ਹੋ ਗਿਆ।
ਕਿੱਦਾਂ ਬੁਖਲਾ ਗਏ?
ਸੋ ਇਸ ਗੱਲ ਤੋਂ ਬੁਖਲਾ ਗਏ ਕਿ ਪਿੰਡਾਂ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦੀ ਐਕਸੈਪਟੈਂਸ ਜਿਹੜੀ ਹੈ ਉਹ ਬਹੁਤ ਦਿਨ ਪ੍ਰਤੀ ਦਿਨ ਵੱਧ ਰਹੀ ਹੈ ਤੇ ਉੱਥੋਂ ਹੀ ਬੁਖਲਾ ਗਏ।
ਆਮ ਆਦਮੀ ਪਾਰਟੀ ਕੋਈ ਬੰਦੇ ਉੱਥੇ ਪਹੁੰਚੇ ਸੀਗੇ?
ਨਹੀਂ, ਸਾਡੇ ਕੋਲ ਕੋਈ ਐਸੀ ਸੂਚਨਾ ਨਹੀਂ। ਸਾਡੇ ਸਨੀ ਕੈਂਥ ਨੂੰ ਔਰ ਉਹਨਾਂ ਦੇ ਦੋ ਸਾਥੀਆਂ ਨੂੰ ਉਹਨਾਂ ਦੇ ਆਫਿਸ ਤੋਂ ਚੱਕਿਆ।
ਕਾਰਨ ਕੋਈ ਹੋਗਾ, ਕੋਈ ਕੋਈ ਪੇਪਰ ਹੋਊਗਾ?
ਕਾਰਨ ਕੋਈ ਦੱਸਦੇ ਹੀ ਨਹੀਂ, ਕੁੰਡਾ ਲਾ ਕੁਛ ਨਹੀਂ ਜੀ, ਕੁਛ ਨਹੀਂ ਦੱਸਿਆ। ਸਿੱਧਾ ਇੱਕੋ ਹੀ ਇੱਕ ਕਾਰਨ ਹੈ ਵੀ ਤੁਸੀਂ ਕੈਂਪ ਨਹੀਂ ਲਗਾਣੇ, ਤੁਸੀਂ ਲੋਕਾਂ ਤੱਕ ਯੋਜਨਾ ਨਹੀਂ ਪਹੁੰਚਾਉਣੀਆਂ ਤੁਸੀਂ।
ਇਹ ਇਹ ਕੈਂਪ ਕੋਈ ਇਹ ਇਹ ਕੈਂਪ ਕੋਈ ਸਰਕਾਰ ਤੋਂ ਪੁੱਛ ਕੇ ਲਾਣਾ ਹੁੰਦਾ ਹੈ, ਪੰਜਾਬ ਸਰਕਾਰ ਤੋਂ?
ਨਾ, ਐਸਾ ਕੋਈ ਨਹੀਂ ਹੈ। ਤੁਸੀਂ ਕਿਸੇ ਤਰ੍ਹਾਂ ਦੀ
ਬਾਂਸਲ ਸਾਹਿਬ, ਤੁਸੀਂ ਤੁਸੀਂ ਇੰਨੀ ਦੇਰ ਰਾਜਨੀਤੀ ਰਹੇ ਹੋ, ਰਿਕਾਰਡ ਆ ਤੁਹਾਡਾ, ਕੀ ਕੈਂਪ ਕੋਈ ਪੰਜਾਬ ਸਰਕਾਰ ਪੁੱਛ ਕੇ ਲਾਣਾ ਹੁੰਦਾ?
ਬਿਲਕੁਲ ਨਹੀਂ। ਅਸੀਂ ਚਾਲੀ ਸਾਲ ਮੈਂ ਰਾਜਨੀਤੀ 'ਚ ਹੋਏ ਤੇ ਇਹਦੇ ਦੌਰਾਨ ਕਾਂਗਰਸ ਕਾਂਗਰਸ ਸਰਕਾਰ ਦੇਖੀ ਹੈ, ਅਕਾਲੀ ਦਲ ਦੀ ਦੇਖੀ ਹੈ, ਆਪ ਦੀ ਦੇਖੀ ਹੈ, ਤੇ ਕਦੇ ਕੋਈ ਵੀ ਬੰਦਾ ਇਹੋ ਜਿਹੇ ਕੈਂਪ ਲਾ ਸਕਦਾ। ਇਹ ਇੱਕ ਐਸਾ ਕੋਈ ਕਾਨੂੰਨ ਨਹੀਂ ਹੈ ਵੀ ਕੋਈ ਬੰਦਾ ਲੋਕਾਂ ਦੀ। ਅਸੀਂ ਅੱਜ ਵੀ ਪੈਨਸ਼ਨਾਂ ਦੇ ਫਾਰਮ ਜਾਂ ਕੋਈ ਆਯੁਸ਼ਮਾਨ ਦੇ ਕ- ਕਾਰਡ ਹੈ, ਅੱਜ ਵੀ ਅਸੀਂ ਬਣਵਾਉਂਦੇ ਹਾਂ।
ਅੱਛਾ ਸੌਰਵ ਜੀ, ਐਡਵੋਕੇਟ ਹੋ ਤੁਸੀਂ, ਮੈਂ ਤੁਹਾਨੂੰ ਇੱਕ ਸਵਾਲ ਪੁੱਛਣਾ ਚਾਹੁੰਦਾ ਵਾਂ। ਵਕਾਲਤ ਕੋਈ ਕੀਤੀ ਹੈ ਬਖੂਬੀ ਨਾਲ, ਕੋਰਟ ਦੇ ਵਿੱਚ ਵੀ ਰਹੇ ਹੋ, ਕਾਨੂੰਨ ਦੀ ਸਾਰੀ ਨੌਲੇਜ ਤੁਹਾਨੂੰ। ਕੈਂਪ ਲਾਣਾ ਅ, ਕਿਸੇ ਕੋਲ ਪੁੱਛ ਕੇ ਲਾਣਾ ਹੁੰਦਾ ਵਾ ਜਾਂ ਜਾਂ ਡੀਸੀ ਸਾਹਿਬ ਕੋਲ ਮਨਜ਼ੂਰੀ ਲੈਣੀ ਹੁੰਦੀ ਹੈ, ਇਦਾਂ ਕੁਝ ਹੈਗਾ?
ਦੇਖੋ, ਇਹ ਜਿਹੜਾ ਕੈਂਪ ਸੀਗਾ, ਇਹ ਕੈਂਪ ਜਨਤਾ ਨੂੰ ਫਾਇਦਾ ਦੇਣ ਵਾਸਤੇ ਕੈਂਪ ਸੀਗਾ। ਭਾਰਤ ਸਰਕਾਰ ਦੀਆਂ ਜਿੰਨੀ ਵੀ ਸਕੀਮਾਂ ਹੈ ਨਰਿੰਦਰ ਮੋਦੀ ਜੀ ਵੱਲੋਂ ਚਲਾਈ ਗਈਆਂ, ਚਾਹੇ ਆਯੁਸ਼ਮਾਨ, ਜਨਧਨ ਯੋਜਨਾ, ਬੀਮਾ ਯੋਜਨਾ, ਉਹ ਯੋਜਨਾਵਾਂ ਦਾ ਕੈਂਪ ਇਕੱਲੇ ਪੰਜਾਬ 'ਚ ਨਹੀਂ, ਪੂਰੇ ਦੇਸ਼ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਦੇ ਰਹੇ ਨੇ। ਪਰ ਪੰਜਾਬ ਦੀ ਇਹ ਸਰਕਾਰ ਤੋਂ ਬਰਦਾਸ਼ਤ ਨਹੀਂ ਹੋਇਆ। ਕੱਲੇ ਅੱਜ ਸੰਨੀ ਕੈਂਥ ਨੂੰ ਨਹੀਂ, ਗੁਰਦਾਸਪੁਰ ਦਾ ਜ਼ਿਲ੍ਹਾ ਪ੍ਰਧਾਨ, ਜਲੰਧਰ ਦਾ ਜ਼ਿਲ੍ਹਾ ਪ੍ਰਧਾਨ, ਫਰੀਦਕੋਟ ਦਾ ਜ਼ਿਲ੍ਹਾ ਪ੍ਰਧਾਨ ਅੱਜ ਉਹਨਾਂ ਨੇ ਥਾਣਿਆਂ 'ਚ ਡੱਕ ਲਏ ਆ ਤੇ ਸਾਡੇ ਕਾਰਜਕਰਤਾ ਦਾ ਤਾਂ ਬਰਦਾਸ਼ਤ ਨਹੀਂ ਹੈ। ਦੇਖੋ, ਕੈਂਪ ਦੇ ਵਿੱਚ ਕੀ ਹੈ, ਉਹਨਾਂ ਨੂੰ ਬੁਖਲਾਹਟ ਹੈ ਕਿ ਆਮ ਜਨਤਾ ਦੇ ਨਾਲ ਇਹ ਲੋਕ ਕਨੈਕਟ ਹੋ ਰਹੇ ਨੇ।
ਬੀਜੇਪੀ ਨੇ ਸ਼ਰਾਰਤ ਕੀਤੀ ਕੋਈ ਇੱਥੇ?
ਕੋਈ ਸ਼ਰਾਰਤ ਨਹੀਂ, ਨੋਰਮਲ ਬੀਜੇਪੀ ਦਾ ਵਰਕਰ ਤਾਂ ਤੁਹਾਨੂੰ ਪਤਾ ਹੀ ਹੈ, ਸ਼ਰਾਰਤ ਤਾਂ ਕੀ, ਉਹ ਤਾਂ ਆਪਣੇ ਕੰਮ ਤੱਕ ਯਕੀਨ ਰੱਖਦਾ ਹੈ। ਹੁਣ ਵੀ ਤੁਸੀਂ ਦੇਖੋ ਆਏ ਹੈ, ਸਿਰਫ ਅਸੀਂ ਇਹ ਪੁੱਛ ਰਿਹਾ ਕਿ ਭਾਈ ਸੰਨੀ ਕੈਂਥ ਦਾ ਕਸੂਰ ਕੀ ਹੈ, ਉਹਨੂੰ ਕਿਸ ਤਹਿਤ ਲੈ ਕੇ, ਕੋਈ ਦੱਸੋ ਨਾ ਸਹੀ।
ਕਹਿੰਦੇ ਪ੍ਰਧਾਨਗੀ ਮਿਲ ਗਈ, ਕੋਈ ਚੋਟਬਾਜ਼ੀ ਕੀਤੀ?
ਕੋਈ ਚੋਟਬਾਜ਼ੀ, ਗੁਰਦਾਸਪੁਰ ਦੇ ਪ੍ਰਧਾਨ ਨੇ ਕਿਹੜੀ ਚੋਟਬਾਜ਼ੀ ਕਰ ਲਈ?
ਗੁਰਦਾਸਪੁਰ ਹੀ ਛੱਡੋ, ਲੁਧਿਆਣੇ ਦੀ ਗੱਲ ਕਰੋ।
Ludhiana, ਅਰੇ ਸੰਨੀ ਚੋਟਬਾਜ਼ੀ ਕੀਤੀ ਨਾ ਦੱਸਣ ਨਾ। ਆ ਸਾਡੀ ਸਾਰੀ ਹਾਈ ਕਮਾਂਡ ਬੈਠੀ ਹੈ, ਚੀਮਾ ਸਾਹਿਬ ਬੈਠੇ ਆ, ਸਪਾਲ ਜੀ ਬੈਠੇ, ਪਰ ਵੀ ਕਾਹਦੀ ਚੋਟਬਾਜ਼ੀ? ਇੱਕ ਇੱਕ ਕਾਰਜਕਰਤਾ ਇਹ ਚੋਟਬਾਜ਼ੀ ਦੇ ਪਿੱਛੇ ਆਂਦਾ? ਇਹ ਆਮ ਕਾਰਜਕਰਤਾ ਹੈ। ਇਹ ਬੀਜੇਪੀ ਦੇ ਕਾਰਜਕਰਤਾ ਜਿਹੜੇ ਜਨਤਾ ਤੱਕ ਪਹੁੰਚ ਰਹੇ ਨੇ, ਉਹਨਾਂ ਤੋਂ ਬਰਦਾਸ਼ਤ ਨਹੀਂ ਹੋ ਰਿਹਾ। ਇਸ ਲਈ ਅੱਜ ਉਹ ਬਿਆਨ ਮੈਚ ਹੋ ਗਿਆ ਜੋ ਮਨੀਸ਼ ਸਿਸੋਦੀਆ ਨੇ ਪੰਦਰਾਂ ਅਗਸਤ ਦੀ ਸ਼ਾਮ ਨੂੰ ਦਿੱਤਾ ਸੀਗਾ।
ਇਹ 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 ਕੈਂਪ ਕੈਂਪ ਕਦੋਂ ਲਾਇਆ ਗਿਆ ਸੀਗਾ? ਅੱਜ ਲਾਇਆ ਗਿਆ?
ਕੈਂਪ ਇਕੱਲਾ ਅੱਜ ਨਹੀਂ, ਇਹ ਕਈ ਦੇਰ ਤੋਂ ਇੱਕ ਲੱਗ ਰਹੇ ਨੇ ਕੈਂਪ ਕਿ ਜਨਤਾ ਨੂੰ ਇਹਦਾ ਲਾਭ ਪਹੁੰਚਾਇਆ ਜਾ ਸਕੇ। ਇਹ ਕੈਂਪ ਅੱਜ ਦਾ ਤਾਂ ਇੱਕ ਵੈਸੇ ਇਹਨਾਂ ਨੇ ਯੋਜਨਾ ਦੇ ਤਹਿਤ ਚੱਕ ਲਿਆ।
ਅਰੈਸਟ ਕਿੱਦਾਂ ਕੀਤਾ ਅੱਜ?
ਸਿੱਧਾ ਆਏ ਔਰ ਉਹਨਾਂ ਨੂੰ ਗ੍ਰਿਫਤਾਰ ਕਰਕੇ ਲੈ ਗਏ। ਕੈਂਪ ਤੋਂ ਹੀ ਕੈਂਪ ਤੋਂ ਗ੍ਰਿਫਤਾਰ ਕੀਤਾ ਕਿਸੇ ਨੂੰ ਦਫ਼ਤਰ ਤੋਂ, ਦਫ਼ਤਰ ਦੇ ਵਿੱਚ ਥਰੀਕੇ ਦੇ ਕੋਲ ਔਰ ਦਾਖੇ ਦੇ ਕੋਲ।
ਕਿੱਥੇ ਲੱਗਿਆ ਹੋਇਆ ਸੀ?
ਹਾਂਜੀ।
ਬਿਲਕੁਲ। ਕਪਿਲ ਕਤਿਆਲ, ਆ ਕੋਈ ਕਾਨੂੰਨ ਬਣਿਆ ਕੋਈ ਕੈਂਪ ਨਾਲ ਆ- ਕੈਂਪ ਦਾ ਪਰਮਿਸ਼ਨ ਲੈਣੀ? ਕੋਈ ਕਾਨੂੰਨ ਬਣਿਆ, ਮੈਂ ਪੁੱਛਿਆ।
ਸਰਕਾਰ ਦੀ ਸ਼ਰ ਕਾਨੂੰਨ ਬਣਾਇਆ ਬਿਲਕੁਲ ਭਗਵੰਤ ਮਾਨ ਨੇ। ਉਹਨੂੰ ਆਪਣੀ ਕੁਰਸੀ ਨਾਲ ਇੰਨਾ ਪਿਆਰ ਹੋ ਗਿਆ, ਉਹ ਕਹਿੰਦਾ ਕਿ ਹਮੇਸ਼ਾ ਪ- ਜੇ ਸਾਢੇ ਤਿੰਨ ਸਾਲਾਂ ਤੋਂ ਮੈਂ ਪੰਜਾਬ ਦੀ ਸੱਤਾ ਤੇ ਵਿਰਾਜਮਾਨ ਹਾਂ, ਕਿ ਮੈਂ ਆਉਣ ਵਾਲੀ ਦੋ ਹਜ਼ਾਰ ਸਤਾਈ ਚ ਵੀ, ਜਿੱਦਾਂ ਮਨੀਸ਼ ਸਿਸੋਦੀਆ ਨੇ ਬਿਆਨ ਦਿੱਤਾ, ਹੁੱਕ ਬਾਈ ਕਰੁੱਕ, ਆਮ ਦਾਮ ਦੰਡ ਭੇਦ, ਅਸੀਂ ਇਦਾਂ ਕਰਕੇ ਚੁਣਾਵ ਜਿੱਤਾਂਗੇ, ਲੇਕਿਨ ਉਹਨਾਂ ਦੀ ਬੜੀ ਵੱਡੀ ਭੁੱਲ ਹੈ। ਮੈਂ ਪੰਜਾਬ ਦੀ ਸਰਕਾਰ ਨੂੰ ਕਹਿਣਾ ਚਾਹੁੰਦਾ, ਆਮ ਆਦਮੀ ਪਾਰਟੀ ਨੂੰ ਕਹਿਣਾ ਚਾਹੁੰਦਾ ਕਿ ਪੰਜਾਬ ਦੀ ਆਮ ਆਦਮੀ ਸਰਕਾਰ ਓਨੀ ਕੁ ਵਧੀਕੀ ਕਰੇ ਜਿੰਨੀ ਕੁ ਇੱਕ ਸਾਲ ਬਾਅਦ ਉਹ ਬਰਦਾਸ਼ਤ ਕਰਨੀ ਸਿੱਖ ਲੈਣ। ਇਹ ਨਵੀਆਂ ਭਾਜੀਆਂ ਨਾ ਪਾਓ। ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਤੁਹਾਡੇ ਕੋਲ ਡਰਨ ਵਾਲੇ ਨਹੀਂ ਹੈ। ਤੁਸੀਂ ਅੱਜ ਸ਼ਰੇਆਮ ਗੁੰਡਾਗਰਦੀ ਕੀਤੀ ਸਾਡੇ ਜ਼ਿਲ੍ਹਾ ਪ੍ਰਧਾਨ ਸੰਨੀ ਕੈਥ ਦੇ ਨਾਲ, ਤੇ ਅਸੀਂ ਰੋਸ ਵਜੋਂ ਅਸੀਂ ਧਰਨੇ ਤੇ ਬੈਠੇ ਹਾਂ। ਜਦ ਤੱਕ ਸਾਡੇ ਜ਼ਿਲ੍ਹਾ ਪ੍ਰਧਾਨ ਨੂੰ ਰਿਹਾ ਨਹੀਂ ਕਰ ਦਿੰਦੇ ਨੇ, ਸਾਨੂੰ ਕਾਰਨ ਨਹੀਂ ਦੱਸਦੇ ਕਿ ਇਹਨੂੰ ਕਿਉਂ ਨੇ ਅਰੈਸਟ ਕੀਤਾ, ਅਸੀਂ ਇਹ ਧਰਨਾ ਜਾਰੀ ਰੱਖਾਂਗੇ। ਉਹਨੂੰ ਉਹਨਾਂ ਨੇ ਦਫ਼ਤਰ ਦੇ ਵਿੱਚੋਂ ਇਹਨਾਂ ਨੇ ਚੱਕਿਆ ਤੇ ਇੱਕ ਨਾ ਕਾਰਨ ਦੱਸਿਆ। ਇਹਨਾਂ ਨੇ ਸਾਡੇ ਪੰਜਾਬ ਦੇ ਵਿੱਚ ਗੁਰਦਾਸਪੁਰ, ਜਲੰਧਰ, ਹੁਸ਼ਿਆਰਪੁਰ, ਬਠਿੰਡਾ, ਸਾਰੀ ਜਗ੍ਹਾ ਬੀਜੇਪੀ ਦੇ ਆਗੂ ਚੱਕਿਆ। ਇਹ ਬੜੀ ਮੰਦਭਾਗੀ ਘਟਨਾ ਹੈ।
ਬਿਲਕੁਲ, ਬੀਜੇਪੀ ਪਾਰਟੀ ਦੇ ਵੱਲੋਂ ਲਗਾਤਾਰ ਆਮ ਆਦਮੀ ਪਾਰਟੀ ਦੇ ਉੱਤੇ ਆਰੋਪ ਲਾਏ ਜਾ ਰਹੇ ਨੇ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਮਨੀਸ਼ ਸਿਸੋਦੀਆ ਦਾ ਜਿਹੜਾ ਬਿਆਨ ਸੀਗਾ, ਸਾਮ ਦਾਮ ਦੰਡ, ਲੜਾਈ ਝਗੜਾ ਜੋ ਵੀ ਕਰਨਾ ਪਿਆ ਉਹ ਕਰਾਂਗੇ। ਆਮ ਬੀਜੇਪੀ ਵੱਲੋਂ ਬਾ- ਆਗੂਆਂ ਦੇ ਲੀਡਰਾਂ ਵੱਲੋਂ ਕਿਹਾ ਜਾ ਰਿਹਾ ਕਿ ਉਹ ਅੱਜ ਕਿਤੇ ਨਾ ਕਿਤੇ ਗੱਲ ਸੱਚ ਹੁੰਦੀ ਨਜ਼ਰ ਆ ਰਹੀ ਹੈ, ਇਹ ਉਹਨਾਂ ਦਾ ਕਹਿਣਾ ਵਾ। ਤੁਸੀਂ ਦੇਖ ਪਾ ਰਹੇ ਹੋ ਕਿ ਅੱਜ ਲਗਾਤਾਰ ਜਿਹੜੇ ਕੀ ਹੈ ਕੈਂਪ ਲੱਗਦਾ ਨਜ਼ਰ ਅ, ਆਂਦਾ ਚੱਲਦਾ ਪਿਆ ਸੀ ਕੈਂਪ, ਜੋ ਕਿ ਕੇਂਦਰ ਸਰਕਾਰ ਦੀ ਫੈਸਿਲਿਟੀਆਂ ਸੀਗੀਆਂ ਲੋਕਾਂ ਤੱਕ ਪਹੁੰਚਾਣੀ ਸੀਗੀਆਂ। ਅ, ਦਿਹਾਤੀ ਪ੍ਰਧਾਨ ਸੰਨੀ ਕੈਂਥ ਨੂੰ ਬਣਾਇਆ ਗਿਆ ਸੀਗਾ Ludhiana ਦੇ ਵਿੱਚ ਤੇ ਉਸ ਤੋਂ ਬਾਅਦ ਅ, ਸੰਨੀ ਕੈਂਥ ਨੂੰ ਅਚਾਨਕ ਹੀ ਜਿਹੜੇ ਕਿ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿੱਤਾ ਜਾਂਦਾ ਵਾ। ਜਦੋਂ ਅਸੀਂ ਪੁਲਿਸ ਤੋਂ ਪੁੱਛਦੇ ਹਾਂ ਕਿ ਮਾਮਲਾ ਕੀ ਹੋਇਆ ਵਾ, ਪਰ ਉਹਨਾਂ ਵੱਲੋਂ ਮਾਮਲਾ ਜਿਹੜਾ ਕੀ ਹੈ ਨਹੀਂ ਦੱਸਿਆ ਜਾਂਦਾ। ਅਧਿਕਾਰੀਆਂ ਵੱਲੋਂ ਉਹਨਾਂ ਨੂੰ ਕਿਹਾ ਜਾਂਦਾ ਪੁਲਿਸ ਵੱਲੋਂ ਕਿ ਅਧਿਕਾਰੀਆਂ ਨੂੰ ਪੁੱਛੋ, ਸਾਨੂੰ ਕੁਝ ਨਹੀਂ ਪਤਾ। ਫਿਰ ਅਰੈਸਟ ਕੀਤਾ ਕਿਉਂ ਆ, ਕੀ ਕਾਰਨ ਹੈ? ਸਵਾਲ ਜਿਹੜੇ ਕੀ ਹੈ ਲਗਾਤਾਰ ਖੜੇ ਹੁੰਦੇ ਨਜ਼ਰ ਆ ਰਹੇ ਨੇ। ਭਾ- ਭਾਰਤੀ ਜਨਤਾ ਪਾਰਟੀ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਦ ਤੱਕ ਇੱਥੇ ਨਹੀਂ ਛੱਡਣਗੇ ਸੰਨੀ ਕੈਂਥ ਨੂੰ, ਅਸੀਂ ਇੱਥੋਂ ਟਸ ਤੋਂ ਮਸ ਹਿੱਲਾਂਗੇ ਨਹੀਂ। ਤਸਵੀਰਾਂ Ludhiana ਦੇ ਦੁਗਰੀ ਥਾਣਾ ਤੋਂ ਬਾਹਰ ਤੁਹਾਨੂੰ ਸਾਂਝੇ ਕਰ ਰਹੇ ਹਾਂ, ਉੱਥੋਂ ਬਾਹਰ ਰਿਪੋਰਟ ਦੇ ਰਹੇ ਹਾਂ। ਜੁੜੇ ਰਹੋ Ludhiana Live ਦੇ ਨਾਲ, ਹਨੀ ਕੁਮਾਰ ਦਾ ਯੂਮ ਰਿਪੋਰਟ। ਧੰਨਵਾਦ।